ਭਾਰਤ ਸਰਕਾਰ ਵੱਲੋਂ ਟ੍ਰੈਫਿਕ ਨਿਯਮਾਂ ਦੇ ਕਾਨੂੰਨਾਂ ਵਿੱਚ ਬਦਲਾਅ ਕਰਨ ਦਾ ਅਸਰ ਉਲਟਾ ਦੇਖਣ ਨੂੰ ਮਿਲਣਾ ਸ਼ੁਰੂ ਹੋ ਗਿਆ ਹੈ। ਹੁਣ ਨਾਲ ਦੀ ਨਾਲ ਪੰਜਾਬ ਦੇ ਵਿੱਚ PRTC ਅਤੇ ਪੰਜਾਬ ਰੋਡਵੇਜ਼ ਦੇ ਡਰਾਈਵਰਾਂ ਨੇ ਆਪਣੀਆਂ ਬੱਸਾਂ ਦੇ ਵਿੱਚ ਲਿਮਟਿਡ ਸਵਾਰੀਆਂ ਬਿਠਾਉਣ ਦਾ ਐਲਾਨ ਕਰ ਦਿੱਤਾ ਹੈ। ਪੰਜਾਬ ਕੰਟਰੈਕਟ ਵਰਕਰ ਯੂਨੀਅਨ ਵੱਲੋਂ ਜਿਹੜੇ ਡਰਾਈਵਰ ਭਾਈਚਾਰਾ ਹੈ, ਜਿਹੜੀਆਂ ਪੰਜਾਬ ਦੀਆਂ PRTC ਅਤੇ ਪੰਜਾਬ ਰੋਡਵੇਜ਼ ਦਾ ਡਰਾਈਵਰ ਯੂਨੀਅਨ ਹੈ, ਉਹਨਾਂ ਵੱਲੋਂ ਅੱਜ ਮੰਗਲਵਾਰ ਤੋਂ ਐਲਾਨ ਕਰ ਦਿੱਤਾ ਹੈ ਕਿ ਪੰਜਾਬ ਦੇ ਵਿੱਚ ਜਦੋਂ ਤੱਕ ਇਹ ਕਾਨੂੰਨ ਜਿਹੜੇ ਆ ਵਾਪਸ ਨਹੀਂ ਲਏ ਜਾਂਦੇ, ਓਨਾ ਟਾਈਮ ਅਸੀਂ ਬੱਸਾਂ ਦੇ ਵਿੱਚ ਉਨੀਆਂ ਹੀ ਸਵਾਰੀਆਂ ਬਿਠਾਵਾਂਗੇ ਜਿੰਨੀਆਂ ਸੀਟਾਂ ਨੇ। ਮਤਲਬ ਕਿ 52 ਤੇ 62 ਸੀਟਰ ਜਿਹੜੀਆਂ ਬੱਸਾਂ ਨੇ, ਉਹਨਾਂ ਦੇ ਵਿੱਚ 52 ਤੇ 62 ਸਵਾਰੀਆਂ ਹੀ ਬਿਠਾਉਣ ਦਾ ਡਰਾਈਵਰ ਭਾਈਚਾਰੇ ਵੱਲੋਂ ਐਲਾਨ ਕੀਤਾ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਕਿ ਇਸ ਸੰਬੰਧੀ ਡਰਾਈਵਰਾਂ ਦਾ ਕੀ ਕਹਿਣਾ ਹੈ।
ਸਰ, ਜਿਹੜੇ ਮੋਦੀ ਨੇ ਕਾਲੇ ਕਾਨੂੰਨ ਲਾਗੂ ਕਰੇ ਨੇ ਸਾਡੇ ਡਰਾਈਵਰ ਭਾਈਚਾਰੇ ਤੇ, ਉਹਦੇ ਲਈ ਇਹ ਸੰਘਰਸ਼ ਕਰ ਰਹੇ ਹਾਂ ਜੀ। ਕਿਉਂਕਿ ਜਦੋਂ ਓਵਰਲੋਡ ਸਵਾਰੀ ਹੁੰਦੀ ਆ, ਰੱਬ ਨਾ ਕਰੇ ਕੋਈ ਮਾਈ ਭਾਈ ਗਿਰਦਾ, ਤਾਂ ਇਹ ਨੁਕਸਾਨ ਡਰਾਈਵਰ ਨੂੰ ਝੱਲਣਾ ਪੈਂਦਾ ਜੀ। ਠੀਕ ਆ, ਅਸੀਂ ਚਾਹੁੰਦੇ ਹਾਂ ਵੀ ਜਿਹੜੀਆਂ ਸਵਾਰੀਆਂ ਨੇ, ਜਿੰਨੇ ਸਾਡੇ ਕਾਨੂੰਨ ਦੇ ਹਿਸਾਬ ਨਾਲ ਸਾਡੀ ਬੱਸ ਸੀਟਰ ਆ 52 62, ਅਸੀਂ ਉਨੇ ਹੀ ਸਵਾਰੀਆਂ ਲੈ ਕੇ ਜਾਈਏ। ਇਸ ਸੰਬੰਧ ਵਿੱਚ ਅਸੀਂ ਮਹਿਕਮੇ ਤੇ ਟਰਾਂਸਪੋਰਟ ਮੰਤਰੀ ਨੂੰ ਪਹਿਲਾਂ ਹੀ ਜਾਣਕਾਰੀ ਦੇ ਚੁੱਕੇ ਸੀ ਵੀ ਅਸੀਂ ਇੰਨੀ ਤਰੀਕ ਨੂੰ ਆਹ ਕਰਨ ਜਾ ਰਹੇ ਹਾਂ। ਉਹਦੇ ਲਈ ਨਾ ਮਹਿਕਮੇ ਵੱਲੋਂ ਨਾ ਕੋਈ ਕਿਸੇ ਟਰਾਂਸਪੋਰਟ ਮੰਤਰੀ ਵੱਲੋਂ ਕੋਈ ਪੈਰਵਾਈ ਨਹੀਂ ਕੀਤੀ ਗਈ ਜੀ। ਅਸੀਂ ਜੋ ਦਿਨ ਦਿੱਤਾ ਸੀ ਉਸ ਦਿਨ ਤੋਂ ਇਹ ਲਾਗੂ ਕਰਿਆ।
ਕਦੋਂ ਤੱਕ ਲਾਗੂ ਰਹੂਗਾ ਇਹ?
ਇਹ ਲਾਗੂ ਦੇ ਵੀਰੇ ਕਾਨੂੰਨ ਹੈਗਾ ਵੀ ਜਿੰਨੀਆਂ ਸੀਟਰ ਬੱਸ ਆ, ਅਸੀਂ ਉਨੀ ਹੀ ਸਵਾਰੀ ਲੈ ਕੇ ਜਾਈਏ। ਜਿਵੇਂ ਹਾਈ ਕੋਰਟ ਨੇ ਵੀ ਲਾਗੂ ਕਰਿਆ, ਆਪਣੀ ਪਰਸਨਲ ਗੱਡੀ ਵੀ ਹੁੰਦੀ ਆ 7 ਸੀਟਰ ਆ, ਉਹਦੇ ਵੀ 7 ਸੀਟਰ ਤੋਂ ਜੇ 8 ਬੰਦੇ ਬੈਠੇ ਹੁੰਦੇ ਨੇ ਤਾਂ ਵੀ ਚਲਾਨ ਆ। ਤੁਸੀਂ ਦਿੱਲੀ 'ਚ ਵਗ ਜਾਓ, ਜਿਸ 'ਚ 7 ਬੈਠੇ ਨੇ ਤਾਂ ਚਲਾਨ ਆਗਾ। ਜਿੰਨੀ ਸੀਟਰ ਆ ਗੱਡੀ ਉਨੇ ਹੀ ਪਾਸ ਆ। ਅਸੀਂ ਕਾਨੂੰਨ ਦੇ ਵਿੱਚ ਰਹਿ ਕੇ ਹੀ ਆਪਦਾ ਕੰਮ ਕਰ ਰਹੇ ਹਾਂਗੇ ਜੀ।
ਪਹਿਲੀ ਗੱਲ ਤਾਂ ਸਰ ਇਹ ਹੜਤਾਲ ਨਹੀਂ ਹੈਗੀ ਕੋਈ, ਬੱਸਾਂ ਆਮ ਦੀ ਤਰ੍ਹਾਂ ਚੱਲ ਰਹੀਆਂ ਨੇ। ਜੋ ਸਾਡੇ ਜਥੇਬੰਦੀ ਵੱਲੋਂ ਇਹ ਫੈਸਲਾ ਕੀਤਾ ਗਿਆ, ਇਹ ਮਤਲਬ ਜੋ ਸੁਪਰੀਮ ਕੋਰਟ ਦੇ ਆਰਡਰ ਨੇ, ਹਾਈ ਕੋਰਟ ਦੇ ਆਰਡਰ ਨੇ ਵੀ ਜੋ ਸਵਾਰੀ ਓਵਰਲੋਡਿੰਗ ਚੱਲਦੀ ਆ ਬੱਸਾਂ ਦੇ ਵਿੱਚ, ਉਹ ਜੋ ਮਤਲਬ ਸੀਟਡ ਸਵਾਰੀਆਂ, ਨਿਰਧਾਰਤ ਸੀਟਾਂ ਦੇ ਸਵਾਰੀਆਂ ਅਸੀਂ ਚੜ੍ਹਾ ਰਹੇ ਹਾਂ ਜੀ। ਤੇ ਜੋ ਇਹ ਹੜਤਾਲ ਵਾਂਗੂ ਤੁਹਾਨੂੰ ਲੱਗ ਰਿਹਾ, ਇਹ ਸਰਕਾਰ ਦੀ ਮਤਲਬ ਨਲਾਇਕੀ ਆ। ਸਰਕਾਰ ਨੂੰ ਅੱਜ ਬਣੀ ਨੂੰ ਘੱਟੋ ਘੱਟ ਵੀ 2.5 2.75 ਸਾਲ ਹੋ ਗਏ, ਪਰ ਸਾਡੇ ਮਹਿਕਮੇ ਦੇ ਵਿੱਚ ਇੱਕ ਵੀ ਨਵੀਂ ਬੱਸ ਇਹਨਾਂ ਨੇ ਸਰਕਾਰ ਨੇ ਨਹੀਂ ਪਾਈ ਜੀ। ਤੇ ਅਸੀਂ ਇਹ ਫੈਸਲਾ ਮਤਲਬ ਲਿਆਗਾ। ਟਰਾਂਸਪੋਰਟ ਮੰਤਰੀ ਜੋ ਆਪਣੇ ਲਾਲਜੀਤ ਸਿੰਘ ਭੁੱਲਰ ਜੀ ਨੇ, ਉਹਨਾਂ ਦਾ ਬਿਆਨ ਵੀ ਆਇਆ, ਉਹਨਾਂ ਦੀ ਵੀਡੀਓ ਵੀ ਆਈ ਆ ਵੀ ਜੋ ਇਹ ਓਵਰਲੋਡਿੰਗ ਗੱਡੀਆਂ ਨੇ ਇਹ ਅਸੀਂ ਬੰਦ ਕਰਾਂਗੇ, ਇਹਨਾਂ ਦੇ ਅਸੀਂ ਚਲਾਨ ਕਰਾਂਗੇ। ਸੋ ਸਾਡੇ ਕਈ ਕੰਡਕਟਰ ਡਰਾਈਵਰ ਵੀਰਾਂ ਦੇ ਮਤਲਬ ਓਵਰਲੋਡਿੰਗ ਦੇ ਚਲਾਨ ਵੀ ਹੋ ਚੁੱਕੇ ਨੇ। ਸੋ ਇਸ ਦੇ ਮੱਦੇਨਜ਼ਰ ਅਸੀਂ ਨੇ ਜਥੇਬੰਦੀ ਨੇ ਫੈਸਲਾ ਕੀਤਾ ਜੋ ਅੱਜ ਅਸੀਂ 52 30 ਸਵਾਰੀਆਂ ਬੱਸਾਂ ਦੇ ਵਿੱਚ ਚੜ੍ਹਾ ਰਹੇ ਹਾਂ ਜੀ।
ਇਹਦਾ ਹੱਲ ਕਿਵੇਂ ਦੇਖਦੇ ਹੋ, ਜਿਹੜੀ ਚੀਜ਼ ਦਾ ਹੱਲ ਕਿਵੇਂ ਹੋਊ?
ਹੱਲ ਇਹ ਆ ਸਰ ਵੀ ਜੋ ਇਹ ਸਰਕਾਰ ਆ ਜੀ, ਮਤਲਬ ਅਸੀਂ ਪਿਛਲੇ ਕਾਫੀ ਲੰਮੇ ਸਮੇਂ ਤੋਂ ਸਰਕਾਰ ਤੋਂ ਮੰਗ ਕਰਦੇ ਆ ਰਹੇ ਹਾਂ ਵੀ ਜਿਹੜੀਆਂ ਸਾਡੇ ਕੋਲੇ ਸਰਕਾਰੀ ਟਰਾਂਸਪੋਰਟ ਆ ਜੀ, ਬੱਸਾਂ ਨੇ, ਇਹ ਬਹੁਤ ਘੱਟ ਨੇ ਸਾਡੇ ਕੋਲੇ। ਇੱਕ ਤਕਰੀਬਨ 11-1200 ਬੱਸ ਆ। ਆਪਣੇ ਪੰਜਾਬ ਦੀ ਜੋ ਆਬਾਦੀ ਆ ਉਹ 3 ਕਰੋੜ ਆਬਾਦੀ ਆ ਜੀ। ਸੋ ਇਸ ਨੂੰ ਢੋਣ ਲਈ ਅੱਜ ਸਾਡੇ ਕੋਲੇ ਬੱਸ ਨਹੀਂ ਹੈਗੀ ਪੂਰੀ ਪ੍ਰੋਪਰ। ਸੋ ਇਸ ਦੇ ਲਈ ਸਾਨੂੰ ਘੱਟੋ ਘੱਟ ਸਰਕਾਰ 10,000 ਨਵੀਂ ਬੱਸ ਟਰਾਂਸਪੋਰਟ ਮਹਿਕਮੇ ਦੇ ਵਿੱਚ ਪਾ ਕੇ ਦੇਵੇ ਜੀ।
ਪੰਜਾਬ ਰੋਡਵੇਜ਼ ਅਤੇ PRTC ਦੇ ਡਰਾਈਵਰਾਂ ਵੱਲੋਂ ਜਿਹੜਾ 52 ਸਵਾਰੀਆਂ ਬਿਠਾਉਣ ਦਾ ਆਪਣਾ ਫੈਸਲਾ ਲਿਆ ਗਿਆ ਹੈ, ਉਸ ਸੰਬੰਧੀ ਆਮ ਲੋਕਾਂ ਨੂੰ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਤੇ ਅੱਜ ਬੱਸਾਂ ਦੇ ਵਿੱਚ
ਭੀੜ ਘੱਟ ਸੀ ਤੇ ਬੱਸ ਸਟੈਂਡ ਭਰੇ ਹੋਏ ਦਿਖਾਈ ਦੇ ਰਹੇ ਸੀ, ਕਿਉਂਕਿ ਡਰਾਈਵਰਾਂ ਵੱਲੋਂ ਸਿਰਫ 52 ਸਵਾਰੀਆਂ ਹੀ ਬਿਠਾਈਆਂ ਜਾ ਰਹੀਆਂ ਸੀ ਬੱਸਾਂ ਦੇ ਵਿੱਚ। ਆਮ ਲੋਕ ਇਸ ਨੂੰ ਲੈ ਕੇ ਕਾਫੀ ਪਰੇਸ਼ਾਨ ਸੀ। ਆਓ ਆਮ ਲੋਕਾਂ ਦੀਆਂ ਵੀ ਗੱਲਾਂ ਸੁਣਾਉਂਦੇ ਹਾਂ, ਜਿਹੜੀਆਂ ਸਵਾਰੀਆਂ ਨੇ ਉਹਨਾਂ ਦਾ ਇਸ ਸੰਬੰਧੀ ਕੀ ਕਹਿਣਾ ਹੈ।
ਜਸਵਿੰਦਰ ਕੌਰ।
ਕਿਹੜੀ ਜਗ੍ਹਾ ਤੋਂ?
ਘਨੌਰੀ ਕਲਾਂ।
ਕਿੱਥੇ ਜਾਣਾ?
ਘਨੌਰੀ ਕਲਾਂ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਸੰਗਰੂਰ ਬੱਸ ਸਟੈਂਡ ਵਿੱਚ ਖੜੇ ਨੂੰ?
ਸਾਨੂੰ ਤਾਂ ਘੰਟਾ ਹੋ ਗਿਆ। ਪਹਿਲਾਂ ਤਾਂ ਜਾਮ ਲੱਗਿਆ ਹੋਇਆ ਸੀ, ਹੁਣ ਇੱਥੇ ਨਹੀਂ ਬੱਸ ਮਿਲ ਰਹੀ, ਪ੍ਰਾਈਵੇਟ ਵੀ ਨਹੀਂ ਮਿਲ ਰਹੀ ਸਾਨੂੰ ਕੋਈ।
ਕੀ ਲੱਗਦਾ, ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ?
ਸਾਹਮਣਾ ਤਾਂ ਕਰਨਾ ਪੈ ਰਹੀ ਹੈ। ਜੇ ਇਹ ਕੰਮ ਨਾ ਕਰਦਾ, ਆਪੋ ਉਹਦੀ ਸੀਟਾਂ ਤੇ ਬਹਿੰਦੇ ਜਾਂਦੇ ਹੈ।
ਪਰ ਉਹ ਕਹਿ ਰਹੇ ਨੇ ਵੀ ਜ਼ਿਆਦਾ ਸਵਾਰੀਆਂ ਬੈਠ ਜਾਂਦੀਆਂ ਨੇ, ਇਸ ਕਰਕੇ ਦੁਰਘਟਨਾ ਹੁੰਦੀ ਆ।
ਨਹੀਂ, ਅੱਜ ਮੈਂ ਉਹ ਮਾਨਸਾ ਤੋਂ ਜਾ ਕੇ ਆਈ ਆ, ਮਾਨਸਾ ਤੋਂ ਮੌੜਾ, ਬਸ ਪੂਰੀਆਂ ਸਵਾਰੀਆਂ ਬਿਠਾ ਰਹੇ ਸੀਗੇ।
ਬੱਸ ਸਟੈਂਡ ਦੇ ਵਿੱਚ ਉੱਥੇ ਵੀ ਬਹੁਤ ਜ਼ਿਆਦਾ ਰਸ਼ ਸੀ, ਇੱਥੇ ਵੀ ਬਹੁਤ ਜ਼ਿਆਦਾ ਰਸ਼ ਹੈ। ਜਦੋਂ ਅਸੀਂ ਪਾਤੜਾਂ ਵੀ ਆਏ ਜੀ, ਬਹੁਤ ਜ਼ਿਆਦਾ ਰਸ਼, ਤਾਂ ਸਵਾਰੀ ਨੂੰ ਇੰਨੀ ਜ਼ਿਆਦਾ ਦਿੱਕਤ ਹੈ, ਬਹੁਤ ਜ਼ਿਆਦਾ।